ਕਿੱਥੇ ਇੱਥੇ ਇਹ ਇਲੈਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਡਿਗਿੰਗ ਹੋ ਰਹੀ ਹੈ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ ਗੱਜੂ ਜਗੀਰ ਦੀ ਏ ਜ਼ਮੀਨ ਹੈ ਥਾਣਾ ਹੈਗਾ ਜੀ ਤਾਰਾਗੜ ਇਹਦੇ ਵਿੱਚ ਸਰਨਾ ਜੀ ਨੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਇੱਥੇ ਇਹ ਇਲੈਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਡਿਗਿੰਗ ਹੋ ਰਹੀ ਹੈ ਜੋ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਾਗੜ ਇੱਥੇ ਮੌਕੇ ਤੇ ਪਹੁੰਚੇ ਇੱਥੇ ਆ ਕੇ ਦੇਖਿਆ ਤੇ ਬੁਰਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਅਫੀਸਰਸ ਐ ਐਸਜੀਓ ਸਾਹਿਬ ਨੂੰ ਚੁਪ ਲਾਇਆ ਗਿਆ ਜੇਈ ਸਾਹਿਬ ਨੂੰ ਬੁਲਾਇਆ ਗਿਆ ਉਹਨਾਂ ਨੇ ਸਾਡੇ ਨਾਲੇ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੇ ਨੇ ਮੌਕੇ ਦੇ ਉੱਤੇ ਇੱਕ ਪੋਕਲੇ ਨੇ ਇੱਕ ਗੱਡੀ ਇੱਕ ਆਪਣੇ ਹੋਰ ਟਿਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੇ ਇਹਨਾਂ ਨੇ ਤੇ ਟਿਪਰ ਖੜੇ ਦੇ ਕਾਫੀ 6-7 ਟਿਪਰ ਨੇ ਖੜੇ ਹੋਏ ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਜੀਓ ਸਾਹਿਬ ਆਏ ਨੇ ਉਹ ਸਾਨੂੰ ਲਿਖ ਕੇ ਦੇ ਰਹੇ ਨੇ ਅਸੀਂ ਉਸ ਅਨਸਾਰ ਅਸੀਂ ਬਣਦੀ ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਉਹ ਕਰਾਂਗੇ ਸਰ ਬੰਦਿਆਂ ਨੇ ਵੀ ਕੋਈ ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਜਿਹੜਾ ਇੱਕ ਕ੍ਰੈਸ਼ਰ ਦੇ ਮਾਲਕਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰਦੇ ਕਿੱਥੇ ਇੱਥੇ ਇਲੈਜੀਕਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਡਿਗਿੰਗ ਹੋ ਰਹੀ ਹੈ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ ਗੱਜੂ ਜੀ ਦੀ ਜਿਹੀ ਜਮੀਨ ਹੈ ਥਾਣਾ ਹੈਗਾ ਜੀ ਤਾਰਗੜ ਇਹਦੇ ਵਿੱਚ ਸਾਨੂੰ ਜਿਹਨੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਇੱਥੇ ਇਲੈਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਡਿਗਿੰਗ ਹੋ ਰਹੀ ਹੈ ਉਹ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਗੜ ਇੱਥੇ ਮੌਕੇ ਤੇ ਪਹੁੰਚੇ ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਅਫੀਸਰ ਐਸਜੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ ਜੇਈ ਸਾਹਿਬ ਨੂੰ ਬੁਲਾਇਆ ਗਿਆ ਉਹਨਾਂ ਨੇ ਸਾਡੇ ਨਾਲੇ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੇ ਨੇ ਮੌਕੇ ਦੇ ਉੱਤੇ ਇੱਕ ਪੋਕਲੇ ਨੇ ਇੱਕ ਗੱਡੀ ਇੱਕ ਆਪਣੇ ਹੋ ਟਿਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੇ ਇਹਨਾਂ ਨੇ ਤੇ ਟਿਪਰ ਖੜੇ ਨੇ ਕਾਫੀ 6-7 ਟਿਪਰ ਨੇ ਖੜੇ ਹੋਏ ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਟੀਯੂ ਸਾਹਿਬ ਆਏ ਨੇ ਉਹ ਸਾਨੂੰ ਲਿਖ ਕੇ ਦੇ ਰਹੇ ਨੇ ਅਸੀਂ ਉਸ ਅਨਸਾਰ ਅਸੀਂ ਬਣਦੀ ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫ਼ਤੀਸ਼ ਉਕਰਗੇ ਸਰਦਿਆਲੇ ਵੀ ਕੋਈ ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ ਉਹਨਾਂ ਦੀ ਅਸੀਂ ਪੁਸ਼ਕਿਸ਼ ਕਰ ਰਹੇ ਆ ਤੇ ਜਿਹੜਾ ਇੱਕ ਕ੍ਰੈਸ਼ਰ ਦੇ ਮਾਲਕਾ ਤੇ ਵਸ ਜਿਹੜੀ ਕਾਰਵਾਈ ਕਰ ਕਿੱਥੇ ਇੱਥੇ ਇਨਲੀਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਡਿਗਿੰਗ ਹੋ ਰਹੀ ਹੈ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ ਗੱਜੂ ਜਗੀਰ ਦੀ ਏ ਜ਼ਮੀਨ ਹੈ ਥਾਣਾ ਹੈਗਾ ਜੇ ਤਰਗੜ ਇਦੇ ਵਿੱਚ ਸਰਨਰ ਜੀ ਨੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਇੱਥੇ ਇਲੈਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਡਿਗਿੰਗ ਹੋ ਰਹੀ ਹੈ। ਤੋਂ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਾਗੜ ਇੱਥੇ ਮੌਕੇ ਤੇ ਪਹੁੰਚੇ। ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਆਫੀਸਰਸ ਐਸਜੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ ਜੇਈ ਸਾਹਿਬ ਨੂੰ ਬੁਲਾਇਆ ਗਿਆ। ਉਹਨਾਂ ਨੇ ਸਾਡੇ ਨਾਲੇ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੈਨ ਦੇ ਮੌਕੇ ਦੇ ਉੱਤੇ ਇੱਕ ਪੋਕਲੈਨ ਨੇ ਇੱਕ ਗੱਡੀ ਇੱਕ ਆਪਣੇ ਹੋਰ ਟਿਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੈਨਾਂ ਨੇ ਤੇ ਟਿਪਰ ਖੜੇ ਦੇ ਕਾਫੀ 6 ਜਾਂ 7 ਟਿਪਰ ਨੇ ਖੜੇ ਹੋਏ ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਟੀਓ ਸਾਹਿਬ ਆਏ ਨਹੀਂ ਉਹ ਸਾਨੂੰ ਲਿਖ ਕੇ ਦੇ ਰਹੇ ਨੇ ਕਸੀ ਉਸਨ ਸਰਸੀ ਬਣਦੀ ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਉਹ ਕਰਾਂਗੇ ਸਰਦਾਂ ਦੇ ਵੀ ਕੋਈ ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਆ ਤੇ ਜਿਹੜਾ ਇੱਕ ਰੈਸ਼ਰ ਦੇ ਮਾਲਕਾ ਤੇ ਵੀ ਇਸ ਜਿਹੜੀ ਕਾਰਵਾਈ ਕਰ